ਬੁਰਜ ਮਨਾਰੇ ਕਾਵਾਂ, ਉੱਥੇ ਰਹਿ ਗਈਆਂ ਮੱਝਾਂ ਗਾਵਾਂ, ਕਿੱਦਾਂ ਮੁਲਕ ਲਟਾਏ ਸ਼ਾਮਾਂ, ਬੱਚੇ ਇੱਕ ਨਾਲ ਲਾ ਕੇ ਮਾਵਾਂ ਜਾਨ ਬਚਾ ਕੇ ਦੌੜਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਉਹ ਗੱਲਾਂ ਦਰਸ਼ਨ ਹੋਣ ਦੀਆਂ। ਪਰ ਕਹਿੰਦੇ ਕਾਲੇ ਸੰਘਿਆਂ ਵਾਲੇ ਨੇ ਹਲੇ ਪੂਰਾ ਦੱਸਣ ਹੀ ਨਹੀਂ ਦਿੱਤਾ ਇਹ ਕੌਣ ਆ ਤੇ kabaddi ਤੇ ਕਪੂਰਥਲਾ ਚੀਜ਼ਾਂ ਕੋਈ ਹੋਰ ਆ। ਕਾਲੇ ਸੰਘੇ ਵਾਲਾ ਐਨ ਕਮਾਲ ਦਾ ਜੱਫਾ ਲਾ ਗਿਆ। ਅਗਲੀ ਰੇਡ ਇਹ ਇੰਦਰਜੀਤ ਸਿੰਘ ਬੰਨੀਏ ਸਮਾਣੇ ਵਾਲਾ, ਇਹ ਵੀ ਦੁਨੀਆ ਦੇ ਟੌਪਰ ਰੇਡਰਾਂ ਦੇ ਵਿੱਚੋਂ ਇੱਕ ਆ। ਹੁਣ ਚਾਰਾਂ ਦੇ ਵਿੱਚੋਂ ਮੱਲੀ ਵਾਲਾ ਮਨੀ ਆ। ਟੋਰਾਂਟੋ ਦਾ ਖੇਡ ਸਟੇਡੀਅਮ ਐਨ ਭਰਿਆ ਹੋਇਆ ਤੇ ਚਾਰਾਂ ਦੇ ਵਿੱਚੋਂ ਕੋਸ਼ਿਸ਼, ਪਰ ਵੇਖੀਏ ਭਦੌੜ ਵਾਲੇ ਪੱਪੂ ਦਾ ਇਸ਼ਾਰਾ ਕੀ ਹੁੰਦਾ ਵੀ ਪੁਆਇੰਟ ਬੰਨੀ ਦਾ। ਅਗਲੀ ਰੇਡ ਅਲੀ ਸਾਹਿਬ ਕਰੋ ਗੱਲ, ਬਾਲੂ ਜੱਟ ਫੇਰ ਆ ਗਿਆ।
ਬਾਲੂ ਆ ਗਿਆ ਕਬਾਲੀਏ ਵਾਲਾ। ਅਗਲੀ kabaddi ਪਾਉਣ ਦੇ ਵਾਸਤੇ ਲਹਿੰਦੇ ਪੰਜਾਬ ਦਾ ਮਹਾਂਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਦੇ ਵਿੱਚ ਸੀ ਦਮ ਆਉਂਦਾ ਕਿ ਉਹ ਨਨਕਾਣਾ ਲੈ ਜਾਂਦਾ। ਹੌਸਲਾ ਕੋਈ ਨਾ ਕਰਦਾ ਸਾਡਾ ਮੁਲਕ ਵੰਡਾਣੇ ਦਾ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਆਓ ਵਿਛੜੇ ਨਨਕਾਣੇ ਦਾ। ਆਓ ਰੇਡ ਪਈ ਹੋਈ ਬਾਲੂ ਦੀ। ਔਰ ਦੂਸਰੇ ਪਾਸੇ ਇਹ ਅਰਸ਼ ਹੈ ਚੋਲੇ ਵਾਲਾ, ਇਹ ਸੁਖਮਨ ਦਾ ਵੀਰ, ਟੌਪਰ ਜਾਫੀ ਦੁਨੀਆ ਦਾ। ਉਧਰ ਤੇਜ਼ ਤਰਾਰ ਰੇਡਰ ਮੁੰਡਿਆਂ ਦੇ ਲਾਗੇ ਮੁਕਾਬਲਾ ਤੇ ਬਾਲੂ ਵਸੀਮ ਨਾਮ ਹੈ ਇਹਦਾ, ਇਹਨੂੰ ਬਾਲੂ ਕਹਿੰਦੇ ਖੇਡ kabaddi ਦੇ ਵਿੱਚ। ਲਓ ਵਸੀਮ ਬਾਲੂ ਸ਼ਾਨਦਾਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ kabaddi ਪਾਉਣ ਦੇ ਵਾਸਤੇ ਰਾਜੂ ਕੋਟਲੇ ਪਹਾੜੀ ਵਾਲਾ ਸਿੱਖ ਸਰਦਾਰ kabaddi ਖਿਡਾਰੀ। ਕਲਗੀਆਂ ਵਾਲੇ ਲਿਖਾਂਗੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ਼ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜ਼ੀ ਭੰਡਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਦੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਡਾਰ ਵੱਡਾ। ਸੁੰਦਰ ਜੂੜਾ, ਸੁੰਦਰ ਰੁਮਾਲ, ਸੁੰਦਰ ਜਿਹਾ ਖੇਡ ਮੈਦਾਨ ਹੈ, ਸੁੰਦਰ ਜਿਹਾ ਠੱਠ ਵੱਜ ਗਿਆ ਔਰ ਸੰਗਤ ਜੁੜ ਗਈ ਵੱਡੀ ਤਾਦਾਦ ਦੇ ਵਿੱਚ। Metro Punjabi Sports Club ਦਾ ਟੂਰਨਾਮੈਂਟ, kabaddi ਫੈਡਰੇਸ਼ਨ ਆਫ ਅੰਟਾਰੀਓ ਦੀ ਸਰਪ੍ਰਸਤੀ ਹੈ। ਪਹਿਲਾ ਸੈਮੀਫਾਈਨਲ ਫਸਟ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਤਾਂ ਰੇਡ ਪਾਉਣ ਦੇ ਵਾਸਤੇ ਇਸ਼ਤਿਆਕ ਰਹਿਮਾਨ ਹੀਰਾ ਬੱਟ ਲਹਿੰਦੇ ਪੰਜਾਬ ਦੇ ਕਮਾਲਪੁਰ ਪਿੰਡ ਦਾ ਹੈ। ਆ ਮੈਦਾਨ ਦੇ ਵਿੱਚ ਕਰਾਉਂਦਾ ਬੱਲੇ ਬੱਲੇ। ਚਰਚਾ ਹੈ ਮੁੰਡੇ ਦੀ ਖੇਡ ਦੀ, ਚਰਚਾ ਹੈ ਮੁੰਡੇ ਦੀ ਰੇਡ ਦੀ, ਚਰਚਾ ਹੈ ਮੁੰਡੇ ਦੇ ਜ਼ੋਰ ਦੀ, ਆਹ ਚਰਚਾ ਹੈ ਮੁੰਡੇ ਦੇ ਦਾਅ ਦੀ। ਅਗਲੇ ਪਾਸੇ ਹਲਕਾ ਜਿਹਾ ਟੱਚ ਤੇ ਗੁਲਾਮ ਅੱਬਾਸ ਬੱਟ ਦਾ ਭਾਣਜਾ ਇਸ਼ਤਿਆਕ ਰਹਿਮਾਨ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ। ਲਓ ਜਿੱਤਪਾਲ ਚਿੱਟੀ ਅਗਲੀ kabaddi.
ਅਗਲੀ ਰੇਡ ਇਹ ਚਿੱਤਪਾਲਾ ਚਿੱਟੀ ਵਾਲਾ। 2-3 ਕੁ ਸਾਲ ਦੇ ਵਿੱਚ ਇਸ ਗੱਭਰੂ ਨੇ ਐਨ ਟੌਪ ਦਾ ਨਾਮ kabaddi ਦੇ ਵਿੱਚ ਬਣਾ ਲਿਆ। ਟੌਪ ਦੀਆਂ ਰੇਡਾਂ ਆਸਟ੍ਰੇਲੀਆ ਦੀਆਂ ਖੇਡ ਮੈਦਾਨਾਂ, ਅਮਰੀਕਾ ਦੀਆਂ ਖੇਡ ਮੈਦਾਨਾਂ ਤੇ ਟੋਰਾਂਟੋ ਦੇ ਵਿੱਚ ਪੱਕੇ ਤੌਰ ਤੇ ਰਹਿੰਦਾ। ਇਹ ਰਤਨ ਸਿੰਘ ਰੱਤੀ ਦਾ ਪੁੱਤਰ ਆ। ਹੁਣ ਚਾਰਾਂ ਚੋਂ ਕੌਣ? ਇਹ ਸੀਕੇ ਵਾਲੀ ਹੈ, ਪਰ ਚਿੱਤਪਾਲ ਵਾਹ ਗੱਭਰੂਆ ਐਨ ਸਿਰਾ ਕਰਦਾ ਹੋਇਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਇਹ ਦਿਉਰੇ ਵਾਲਾ ਰਵੀ ਆ। ਇਹ ਨੌਜਵਾਨ ਟੋਰਾਂਟੋ ਦੇ ਖੇਡ ਸੀਜ਼ਨ ਦਾ ਵੀ ਬੈਸਟ ਬਣਿਆ, ਇਹ ਵਰਲਡ ਕੱਪ ਦਾ ਵੀ ਬੈਸਟ ਬਣਿਆ। ਇਸ ਸਾਲ 9 ਅਗਸਤ ਨੂੰ ਰੌਣਕ ਹੈ, ਪਰ ਕਾਲੇ ਸਿੰਘ ਵਾਲੇ ਦੀ ਕੋਸ਼ਿਸ਼, ਪੁਆਇੰਟ ਰਵੀ ਦਿਉਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਇਹ ਸਮਾਣੇ ਵਾਲਾ ਬੰਨੀ ਆ।
ਬੰਨੀ ਸਮਾਣੇ ਵਾਲਾ ਅਗਲੀ ਰੇਡ ਪਾਉਂਦਾ। ਇਹਦਾ ਸਮਾਣਾ ਪਿੰਡ ਹੈ, ਕਕਰਾਲੀ ਸਾਹਿਬ ਕਹਿੰਦੇ ਰੋਪੜ ਦੇ ਏਰੀਏ ਦਾ। ਇੱਕ ਦਾ ਸਮਾਣਾ ਸ਼ਹਿਰ ਹੈ, ਮਾਲਵੇ ਦੀ ਧਰਤੀ ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ। ਗਿੱਧਿਆਂ ਮੇਲਿਆਂ ਦੀ ਉੱਥੇ ਇੱਕ ਰੀਤ ਪੁਰਾਣੀ ਹੈ। ਨਾਲ ਮਨੀ ਮੱਲੀਆਂ ਵਾਲਾ ਆਹ ਬੜੀ ਕੋਸ਼ਿਸ਼ ਕਰਦਾ ਟੱਕਣ ਦੀ। ਬੱਲੇ ਬੱਲੇ, kabaddi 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 kabaddi. ਇਹ ਨਕੋਦਰ ਦੇ ਏਰੀਏ ਦਾ ਮਨੀ ਹੈ। ਆਓ, ਸ਼ਾਨਦਾਰ ਪ੍ਰਦਰਸ਼ਨ ਚੱਲਦਾ ਹੋਇਆ ਮਲਕ ਬਿਨੀਆਮੀਨ ਅਗਲੀ kabaddi ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਸੁੰਦਰ ਸਰੀਰ ਹੈ ਮੁੰਡੇ ਦਾ। ਬੰਦੂਕ ਤੋਂ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ, ਭੈ ਹੁੰਦਾ ਸ਼ੇਰ ਦੀ ਦਹਾੜ ਦਾ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਹੈ। ਆਹ ਦੁੱਧ ਮੱਖਣਾ ਨਾਲ ਪਲਿਆ ਹੋਵੇ ਜੋ ਤਕੜੇ ਸਰੀਰ ਤੋਂ ਵੀ ਦੁਨੀਆ ਡਰਦੀ ਹੈ। ਸੂਰਮਾ ਬੇਸ਼ੱਕ ਦੁਨੀਆ ਤੋਂ ਚਲਿਆ ਜਾਵੇ, ਪਰ ਉਹਦੇ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ।
ਉਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ। ਕਿ ਮਾੜਾ ਖੇਡ ਕੇ ਖਿਡਾਰੀ ਹੋਵੇ ਤਕੜਾ, ਸਿੱਧਾ ਤਕੜਾ ਨਹੀਂ ਕੋਈ ਜੰਮਦਾ। ਜੋ ਰਾਤੋਂ ਰਾਤ ਫਿਰੇ ਬਣਨ ਨੂੰ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਕਿ ਲੀਲਾ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਬੰਦਾ ਹੌਲੀ ਹੌਲੀ ਪੌੜੀ ਚੜ੍ਹਨੀ ਸਿੱਖਦਾ। ਇਧਰ ਬੁਰਜ ਵਾਲੇ ਗੁਰਪ੍ਰੀਤ ਨੇ kabaddi ਪਾ ਕੇ ਟੋਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਵਿੱਚ ਪੁਆਇੰਟ ਜੋੜ ਦਿੱਤਾ। ਆ ਬਾਲੂ ਜੱਟ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। 21 22 ਸਾਲ ਦੀ ਉਮਰ ਆ, ਹੁਣ ਚਾਰਾਂ ਵਿੱਚੋਂ ਚੋਲਾ ਸਾਹਿਬ ਦਾ ਅਰਸ਼ ਇਹ ਮਾਝੇ ਦਾ ਚੱਕਿਆ ਹੋਇਆ। ਪਰ ਵੇਖੀਏ ਨੌਜਵਾਨ ਕੌਣ, ਇਹ ਪੂਰਨ ਸਿੰਘ ਥਿੰਦ ਦਾ ਪੁੱਤਰ ਹੈ। ਪਰ ਬਾਲੂ ਜੱਟ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਐਨ ਕੁੱਟੀਆਂ ਦੇ ਸਿੰਘ ਫਸੇ ਹੋਏ ਆ। ਇਹ ਕੋਟਲੇ ਭੜੀ ਵਾਲਾ ਰਾਜੂ ਹੈ ਨੌਜਵਾਨ ਗੱਭਰੂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ।
ਸੁਣਾਓ।
ਦੁਨੀਆ ਦੀ ਉਹ ਸਭ ਤੋਂ ਮਹਿੰਗੀ ਜਗ੍ਹਾ, ਜਿਸ ਜਗ੍ਹਾ ਦੇ ਲਈ ਦੀਵਾਨ ਟੋਡਰਮੱਲ ਨੇ ਉਹ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਦੇ ਸਤਿਕਾਰ ਦੇ ਲਈ ਉਹ ਜਗ੍ਹਾ ਖਰੀਦੀ।
ਇੱਕ ਬਣਾਉਣੀ ਹੈ ਤਾਂ ਟੋਰਾਂਟੋ ਦਾ ਸਟੇਡੀਅਮ ਹੈ ਕੋਈ ਲਾਗੇ? ਇੰਗਲੈਂਡ ਕਹਿੰਦੇ ਤਾਂ ਹੁੰਦੀ ਹੁੰਦੀ ਤਾਂ ਹੈ kabaddi ਉਹਦੇ।
ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਪਰ ਆ ਕੌਣ ਆ? ਇਹ ਹੀਰਾ ਬੱਟ ਆ, ਇਹ ਗੁਲਾਮ ਅੱਬਾਸ ਬੱਟ ਦਾ ਚੰਡਿਆ ਖਿਡਾਰੀ ਆ। ਹੁਣ ਕਹਿੰਦੇ ਨੌਜਵਾਨ ਚਾਰਾਂ ਦੇ ਵਿੱਚੋਂ ਚੋਲਾ ਸਾਹਿਬ ਵਾਲਾ ਅਰਸ਼ ਤਿਆਰ ਹੈ, ਮਾਨਕੀ ਵਾਲਾ ਗੋਪੀ ਤਿਆਰ ਹੈ, ਹਾਕਮ ਵਾਲੀਆ ਜੱਗੂ ਤਿਆਰ ਹੈ। ਮੁਕਾਬਲਾ ਕਿਹਦੇ ਨਾਲ ਹੁੰਦਾ? ਚੂੜ ਚੱਕੀਆ ਬੈਲੂ ਇਸ਼ਾਰਾ ਕਰਦਾ ਵੀ ਪੁਆਇੰਟ ਆ ਜਿਹੜਾ ਇਹ ਨੌਜਵਾਨ ਹੀਰਾ ਬੱਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਇਹ ਚਿੱਤ ਪਾਲਾ, ਇਹਦੀਆਂ ਰੇਡਾਂ ਚਿੱਤ ਖੁਸ਼ ਕਰਦੀਆਂ ਦਰਸ਼ਕਾਂ ਦਾ।
ਲਓ, ਚਿੱਤ ਖੁਸ਼ ਕਰਦੀ ਹੈ ਇਹਦੀਆਂ ਕਬੱਡੀਆਂ, ਇਹਦਾ ਸਟਾਈਲ, ਇਹਦਾ ਅੰਦਾਜ਼ ਤਿੱਖਾ। ਆਓ, ਤੇਜ਼ ਤਰਾਰ kabaddi ਖਿਡਾਰੀ, ਤਿੱਖੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਐਨ ਤੇਜ਼ ਤਰਾਰ। ਲਓ, ਇਧਰੇ ਪਾਸੇ ਪਿੰਦੂ ਸੀਚੇ ਵਾਲ ਪਿੰਡ ਹੈ ਪਿੰਦੂ ਦਾ, ਇਹ ਮਲਸੀਆਂ ਦੇ ਏਰੀਏ ਦਾ, ਸ਼ਾਹਕੋਟ ਨਕੋਦਰ ਸੁਲਤਾਨਪੁਰ ਲੋਧੀ ਦੇ ਏਰੀਏ ਦਾ। ਆਓ, ਅਗਲੀ kabaddi ਪਾਉਣ ਦੇ ਵਾਸਤੇ ਦਿਉੜੇ ਵਾਲਾ ਰਵੀ। ਰਵੀ ਦੀ ਚਾਲ ਵੱਖਰੀ, ਢਾਲ ਵੱਖਰੀ ਹੈ। 24 ਕਬੱਡੀਆਂ ਪਾ ਗਿਆ ਫਾਈਨਲ ਮੈਚ 2023 ਕੈਨੇਡਾ ਦੇ ਵਰਲਡ kabaddi ਕੱਪ ਦੇ ਵਿੱਚ।
ਤੇ 23 ਨੰਬਰ ਹੈਗੇ ਸ਼ਮਸਪੁਰੀਏ ਸੁਲਤਾਨ ਦੇ, ਰਵੀ ਦੇ ਹੋ ਗਏ 24 ਤੇ ਬੈਸਟ ਡਿਕਲੇਅਰ ਹੋ ਗਿਆ। ਸੋ ਮਾਲਕ ਕਿਹਨੂੰ ਰੁਤਬਾ ਬਖਸ਼ਦਾ, ਇਹ ਮਾਲਕ ਹੀ ਜਾਣਦਾ ਹੈ। ਮਿਹਨਤ ਹਰ ਕੋਈ ਕਰਦਾ। ਲਓ ਕੀਤੀ ਇਹ ਮਿਹਨਤ ਲਿਆਉਂਦੀ ਰੰਗ। ਦਿਉੜੇ ਵਾਲਾ ਰਵੀ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ। ਅਗਲੀ kabaddi ਪਾਉਣ ਦੇ ਵਾਸਤੇ ਗੁਰਪ੍ਰੀਤ ਸਿੰਘ ਬੁਰਜ ਹਰੀ ਵਾਲਾ ਪਹਿਲਾ ਪਾਉਂਦਾ ਮੋਰ ਪੈਲ ਤੋਂ ਰਾਏਕੋਟ ਵਾਲੇ ਆਇਆ, ਪੈਰੀ ਝਾਂਜਰ ਗਲ ਵਿੱਚ ਗਾਨੀ ਆ ਪਰੀਆਂ ਦਾ ਹਮਸਾਇਆ, ਭੁੱਲ ਗਿਆ ਆਪਣੀ ਮਸਤੀ ਵੇਖ ਕੇ ਲੋਰ ਪੰਜਾਬਣ ਦੀ। ਸੱਸਾ ਸਿੱਖ ਲਈ ਕਲੈਰੀਆ ਮੋਰਾ, ਹੁਣ ਤੁਰਨਾ ਤੋਰ ਪੰਜਾਬਣ ਦੀ ਕਿ ਦੋ ਪੈਰ ਘੱਟ ਤੁਰਨਾ।
ਪਰ ਤੁਰਨਾ ਮੜਕ ਦੇ ਨਾਲ। ਇਧਰ ਅਗਲੀ ਰੇਡ ਇਹ ਮਲਕ ਬਿਨਯਾਮੀਨ। ਹੁਣ ਚਾਰਾਂ ਵਿੱਚੋਂ ਕੌਣ? ਅਰਸ਼ ਤਿਆਰ ਆ, ਸ਼ਨੀ ਤਿਆਰ ਆ, ਚਿੱਟੀ ਵਾਲਾ ਜੱਗਾ ਤਿਆਰ ਆ, ਮਾਨਕੀ ਵਾਲਾ ਗੋਪੀ ਤਿਆਰ ਆ। ਹੁਣ ਵੇਖਾਂਗੇ ਕਿਹੜਾ ਖਿਡਾਰੀ ਕਿ ਭੱਜ ਜਾਊਗਾ ਮੈਦਾਨੋਂ, ਬੈਰੀਆਂ ਨੂੰ ਵਹਿਮ ਹੈ। ਨਹੀਂ ਉਹ ਹਾਰਦਾ ਅਜੇ ਤੇ ਜੱਟ ਪੂਰਾ ਕਾਇਮ ਹੈ। ਪੁਆਇੰਟ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਅਗਲੀ ਰੇਡ ਕਿ ਗੱਭਰੂ ਦਾ ਕਹਿੰਦੇ ਸਾਊ ਜਿਹਾ ਸੁਭਾਅ, ਖੇਡ ਦੇ ਮੈਦਾਨ ਵਿੱਚ ਪਾਈ ਜਾਂਦਾ ਗਾ। ਹੁਣ ਕੋਟਲੇ ਭੜੀ ਵਾਲੇ ਰਾਜੂ ਦੀ ਰੇਡ। ਦਰਸ਼ਕ ਵੀਰੋ, ਰਾਜੂ ਦੀ ਖੇਡ ਕਿਹਨੂੰ ਕਿਹਨੂੰ ਚੰਗੀ ਲੱਗੀ, ਤਾੜੀਆਂ ਮਾਰ ਕੇ ਦੱਸਿਓ ਜਰਾ। ਇਹ ਵੀ ਟੌਪਰ ਰੇਡਰਾਂ ਦੇ ਵਿੱਚੋਂ ਇੱਕ ਆ। ਅਗਲੀ ਰੇਡ ਇਹ ਬਾਲੂ ਜੱਟ ਹੈ। ਖੇਡ ਮੈਦਾਨ ਦੇ ਵਿੱਚ ਲਹਿੰਦੇ ਪੰਜਾਬ ਵਾਲਾ ਖਿਡਾਰੀ kabaddi ਪਾਉਣ ਦੇ ਲਈ ਵਧਿਆ ਹੋਇਆ। ਟੋਰਾਂਟੋ ਦੇ ਕੱਪ ਦਾ ਪਹਿਲਾ ਸੈਮੀ ਖੇਡਿਆ ਜਾ ਰਿਹਾ। ਨੌਜਵਾਨ ਕੌਣ? ਇਹ ਚੋਲਾ ਸਾਹਿਬ ਦਾ ਅਰਸਾ ਕਿ ਨਵੇਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ, ਉਹ ਗੱਲ ਕਰ ਦਿੱਤੀ ਹੈ। ਕਮਾਲ ਦਾ ਜੱਫਾ। ਅਲੀ ਸਾਹਿਬ ਕਰਿਓ ਗੱਲ, ਚਿੱਤਪਾਲ ਦੀ ਰੇਡ।
ਜਿੱਤਪਾਲ ਆ ਗਿਆ ਚਿੱਟੀ ਵਾਲਾ ਅਗਲੀ kabaddi ਪਾਉਣ ਦੇ ਵਾਸਤੇ। ਵਾਹ, ਵਧੀਆ ਨਿਖਾਰ ਇਹਦੀ ਖੇਡ ਦੇ ਵਿੱਚ, ਵਧੀਆ ਪ੍ਰਦਰਸ਼ਨ, ਵਧੀਆ ਸਟਾਈਲ। ਹੁਣ ਦੇਖਦੇ ਹਾਂ ਵੀ ਕਿਹੜਾ ਡੱਕੂਗਾ, ਮੱਲੀਆਂ ਵਾਲਾ, ਹਰੀਕੇ ਕਲਾਂ ਵਾਲਾ, ਦਿਉੜੇ ਵਾਲਾ, ਸੀਚੇ ਵਾਲੀਆ। ਚਾਰ ਜਾਫੀ ਨੇ, ਆਹ ਵੀ ਯੋਜਨਾ ਬੰਦੀ ਬਣੀ ਹੋਈ, ਰਣਨੀਤੀ ਬਣੀ ਹੋਈ ਹੈ। ਹਲਕਾ ਜਿਹਾ ਟੱਚ ਕਰਕੇ ਪੁਆਇੰਟ ਜਿੱਤਪਾਲ ਚਿੱਟੀ ਵਾਲਾ ਬਹੁਤ ਵਧੀਆ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ। ਇਸ਼ਤਿਆਕ ਰਹਿਮਾਨ ਅਗਲੀ kabaddi ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ। ਹੀਰਾ ਖੇਡ kabaddi ਦਾ, ਕਹਿੰਦਾ ਵੈਸੇ ਤਾਂ ਮੇਰਾ ਬੇਗੋਵਾਲ ਪਿੰਡ ਹੈ, ਸਿਆਲਕੋਟ ਜ਼ਿਲ੍ਹਾ, ਪਰ ਨਾਨਕੇ ਪਿੰਡ ਰਹਿੰਦਾ ਰਹਿੰਦਾ ਇਹ ਨਾਨਕੇ ਪਿੰਡ ਨੂੰ ਮਸ਼ਹੂਰ ਕਰ ਗਿਆ। ਗੁਲਾਮ ਅੱਬਾਸ ਬੱਟ ਦਾ ਭਾਣਜਾ ਮੈਦਾਨ ਦੇ ਵਿੱਚ ਪਈ ਹੋਈ ਰੇਡ। ਇਸ਼ਤਿਆਕ ਰਹਿਮਾਨ ਹੈ ਹੀਰੇ ਭੱਟ ਦੀ, ਕੌਣ ਲਾਊਗਾ ਜੱਫਾ ਕਿ ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਅਸਾਂ ਦਾ, ਉਸੇ ਧਰਤੀ ਤੇ ਪੰਜਾ ਸਾਹਿਬ ਫੱਬਦਾ, ਉਧਰ ਹੀ ਹੈ ਕਰਤਾਰਪੁਰ ਜਿਹਦੇ ਖੇਤਾਂ ਵਿੱਚ ਹਲ ਗੁਰੂ ਨਾਨਕ ਜੀ ਦਾ ਰੇਹਾ ਵਗਦਾ, ਵਾਰਸ ਦੀ ਸ਼ਾਇਰੀ ਦਾ ਝੰਗ ਵੀ ਹੈ ਉਧਰ ਹੀ, ਬੇਲਿਆਂ 'ਚ ਰਾਂਝਾ ਜਿੱਥੇ ਹੀਰ ਨੂੰ ਸੀ ਲੱਭਦਾ, ਉਧਰ ਹੀ ਹੈ ਕਿ ਉਹ ਪੰਜਾਬ ਦੀ ਧਰਤੀ ਚਾਹੇ ਲਹਿੰਦਾ ਤੇ ਚਾਹੇ ਕਹਿੰਦੇ ਚੜ੍ਹਦਾ, ਇਹ ਦੋਵੇਂ ਪੰਜਾਬ ਖੇਡ kabaddi ਦੇ ਵਾਸਤੇ ਸਮਰਪਿਤ ਨੇ। ਲਓ ਇਧਰਲੇ ਪਾਸੇ ਖੇਡ kabaddi, ਪਰ ਬੰਨੀ ਦੀ ਰੇਡ ਦੀ ਗੱਲ ਕਰੀਏ, ਸਮਾਣੇ ਵਾਲਾ ਦੇਖਦੇ ਵੀ ਕਰਦਾ ਹੋਇਆ ਬਹੁਤ ਵਧੀਆ ਪ੍ਰਦਰਸ਼ਨ। ਅਗਲੀ kabaddi ਦਿਉੜੇ ਵਾਲਾ।
ਅਗਲੀ ਰੇਡ ਰਵੀ ਦਿਉਰੇ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ। ਥੱਬੇ ਥੱਬੇ ਦੇ ਪੱਟ ਕਿ ਪੱਟਾਂ ਦੇ ਨਾਲ ਪੱਟ ਨਹੀਂ ਖੇਡਦੇ, ਡੋਲਿਆਂ ਨੂੰ ਇਹਦੇ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ? ਲੋਕੀ ਉਂਗਲਾਂ ਕਰ ਕਰਕੇ ਪੁੱਛਦੇ ਆ ਜਦ ਚੌੜੀਆਂ ਚੌੜੀਆਂ ਹਿੱਕਾਂ ਵਾਲੇ ਵਿੱਚ ਭਾਰ ਦੇ ਟੁੱਟ ਗਿਆ, ਉਹ ਗੱਲ ਦਿਉਰੇ ਵਾਲੇ ਤੇ ਢੁੱਕਦੀ ਆ। ਵਾਕਈ ਕਹਿੰਦੇ ਐਨ ਸੋਹਣਾ ਜੋਸਾ ਗੱਭਰੂ ਨੇ ਬਣਾਇਆ ਹੋਇਆ ਪੁਆਇੰਟ ਰਵੀ ਦਿਉਰੇ ਦਾ, ਗੁਰਪ੍ਰੀਤ ਢੇਸੀ ਦਾ, ਮਨਪ੍ਰੀਤ ਢੇਸੀ, ਸ਼ੇਰਾ ਮੰਡੇਰ, ਉੱਥੇ ਹੀ ਲਾਡਾ ਸੋਤਾ ਜੀ, ਪਿੱਤਾ ਤੂਰ, ਭਾਈ ਗਾਖਲ ਤੇ ਗੁਰਦੇਵ ਥਿੰਦ ਜੀ, ਤੀਰਥ ਦਿਓਲ ਜੀ, ਮਨੂ ਸਰਾਏ ਜੀ, ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਜਿਹੜੀਆਂ OKC kabaddi club ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਹਰਜਤਨ ਖੱਟਰਾ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਮੇਅਰ ਆਫ ਕੈਲੇਡਨ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਆਖਦੇ।
ਸੇ ਕਰ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਨੌਜਵਾਨ ਮੈਦਾਨ ਦੇ ਵਿੱਚ ਵੇਖਦੇ ਵੀ ਦਿਉਰੇ ਵਾਲਾ ਰਵੀ ਕਾਲਾ। ਹਾਂ ਜੀ, ਇੱਧਰ ਕਮ ਡਾਊਨ ਹੋ ਜਾਂਦਾ, ਪਲੀਜ਼ ਇੱਧਰ ਹੀ ਰਹਿਣ ਦਿਓ। ਤੁਹਾਡਾ ਬਹੁਤ ਧੰਨਵਾਦ ਹੋਵੇਗਾ ਕਿ ਜ਼ੋਰ ਇੱਧਰ ਵੀ ਬਹੁਤ ਲੱਗਦਾ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਆ ਅਰਸ਼ ਨੌਜਵਾਨ ਚੋਹਲਾ ਸਾਹਿਬ ਦੀ ਧਰਤੀ ਦਾ, ਆਹ ਸੁਖਮਨ ਦਾ ਵੀਰ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆਹ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਬਾਅਦ ਨੌਜਵਾਨਾਂ ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ। ਲੈ ਵੀ ਸ਼ਿੰਦਰਪਾਲ ਕਰਦੇ ਸਿਫਤ, ਇਹ ਆ ਨੌਜਵਾਨ ਇੰਦਰਜੀਤ ਬੰਨੀ।
ਇੰਦਰਜੀਤ ਕਹਿੰਦੇ ਬਣੀ ਸਮਾਣੇ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹਮਣੇ ਚਾਰ ਜਾਫੀ ਕਹਿੰਦੇ OKC ਦੇ ਐਨ ਤਿਆਰ ਬਰ ਤਿਆਰ ਨੇ, ਚਾਰੇ ਹੀ ਮਾਰਦੇ ਪੱਟਾਂ ਤੇ ਥਾਪੀਆਂ, ਪਰ ਵੈਲੀ ਨਹੀਂ ਮੰਨਦਾ ਤੇ ਆਹ ਨੰਬਰ ਕਹਿੰਦੇ ਬਈ OKC ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਇਧਰਲੇ ਪਾਸੇ ਕਹਿੰਦੇ ਬਈ ਲਹਿੰਦੇ ਪੰਜਾਬ ਦਾ ਮਲਕ ਬਿਨੀਆਮੀਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ। ਚਾਰ ਜਾਫੀ ਕਹਿੰਦੇ ਐਨ ਸਿਰੇ ਦੇ ਜਾਫੀ ਨੇ, ਚਾਰੇ ਕਹਿੰਦੇ ਐਨ ਲਟਾਣਾ ਵਰਗੇ ਨੇ। ਇੱਕ ਪਾਸੇ ਕਹਿੰਦੇ ਵੀ ਜੱਗਾ ਲੱਗਿਆ ਹੋਇਆ ਹੈ, ਦੂਜੇ ਪਾਸੇ ਮਾਨਕੀ ਕਹਿੰਦੇ ਗੋਪੀ, ਤੇ ਨਾਲ ਕਹਿੰਦੇ ਵੀ ਆਹ ਵੇਖਦੇ ਵੀ ਚਿੱਟੀ ਵਾਲਾ ਜੱਗਾ ਕਰਦਾ ਟਰਾਈ, ਪਰ ਉਹ ਭੱਜਿਆ ਜਾਂਦਾ ਮਲਕ ਬਿਨੀਆਮੀਨ ਤਕੜੇ ਪੈੜ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਹੈ। ਆ ਰਾਜੂ ਹੈ ਕਹਿੰਦੇ ਇਹਦਾ ਪਿੰਡ ਹੈ ਕੋਟਲਾ ਭੜੀ, ਤੇ ਅਮਨ ਤੂਰ ਕਹਿੰਦਾ ਵੀ ਇਹਦੇ ਪਿੰਡ ਦੇ ਵਿੱਚ ਜਾਨ ਹੈ ਬੜੀ। ਲੋ ਜਾਨ ਹੈ ਬੜੀ ਵਾਲਾ ਰਾਜੂ ਸਾਹਮਣੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਹੁਣ ਕੌਣ ਆ, ਕਹਿੰਦੇ ਵੀ ਅਮਨ ਟਰਾਈ ਕਰਦਾ, ਪਰ ਵੈਲੀ ਆਖਦਾ ਵੀ ਆਹ ਨੰਬਰ ਕਹਿੰਦੇ ਵੀ ਰਾਜੂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਬਾਲੂ ਆ ਗਿਆ ਕਕਰਾਲੀ ਸਾਹਿਬ ਤੇ ਕਰ ਦਿਓ ਮੁੰਡੇ ਦੀ ਗੱਲ।
ਲਓ ਵਸੀਮ ਭਾਲੂ ਜੱਟ ਲਹਿੰਦੇ ਪੰਜਾਬ ਦਾ, ਜਦੋਂ ਪਿਛਲੇ ਸਾਲ ਇਹ ਨੌਜਵਾਨ BC ਦਾ ਸੀਜ਼ਨ ਖੇਡਿਆ, ਉੱਥੇ ਵੀ ਨੌਜਵਾਨ ਚਰਚਾ ਦੇ ਵਿੱਚ ਰਿਹਾ ਕਿ ਸਾਡੇ ਚਰਚੇ ਹੁੰਦੇ ਰਹਿਣੇ ਹੈ ਤੇ ਕਿਸੇ ਨਹੀਂ ਮੁੱਕਣੇ। ਜਿਹੜੇ ਜੱਟ ਨੇ ਰਿਕਾਰਡ ਬਣਾਤੇ ਉਹ ਨਹੀਂ ਕਿਸੇ ਤੋਂ ਟੁੱਟਣੇ, ਨਹੀਂ ਟੁੱਟਣੇ ਰਿਕਾਰਡ ਇਹਨਾਂ ਖਿਡਾਰੀਆਂ ਦੇ, ਨਹੀਂ ਟੁੱਟਣੇ ਇਹਨਾਂ ਖਿਡਾਰੀਆਂ ਦੇ ਰਿਕਾਰਡ ਜਿਨ੍ਹਾਂ ਨੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਛਾਪਾਂ ਛੱਡ ਦਿੱਤੀਆਂ। ਆਹ ਕਾਲੇ ਸੰਘਿਆਂ ਵਾਲਾ ਸ਼ਨੀ, ਪਰ ਭਾਲੂ ਜੱਟ ਬਹੁਤ ਸੋਹਣਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਇਹ ਹੈ ਨੌਜਵਾਨ ਗੁਰਪ੍ਰੀਤ, ਬੁਰਜ ਹਰੀ ਸਿੰਘ ਪਿੰਡ ਹੈ ਰਾਏਕੋਟ ਦੇ ਇਲਾਕੇ ਦਾ। ਇਹ ਵੀ ਨੌਜਵਾਨ 15-16 ਸਾਲਾਂ ਤੋਂ ਇਸੇ ਤਰ੍ਹਾਂ ਕੈਨੇਡਾ ਦੇ ਘਾਹਦਾਰ ਮੈਦਾਨਾਂ ਦੇ ਵਿੱਚ ਮੇਲੇ ਲੁੱਟ ਲੈਣ ਵਾਲਾ ਗੱਭਰੂ ਹੈ, ਮੇਲੇ ਲੁੱਟ ਲੈਣ ਵਾਲਾ ਗੱਭਰੂ ਹੈ। ਤੇ ਗੁਰਪ੍ਰੀਤ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਹੀਰਾ ਬੱਟ ਆ ਗਿਆ, ਸ਼ਿੰਦਰਪਾਲ ਕਰਦੇ ਸਿਫਤ ਗੱਭਰੂ ਦੀ।
ਕਹਿੰਦੇ kabaddi ਜਗਤ ਦੇ ਵਿੱਚ ਆ ਹੀਰਾ ਹੈ, ਕਹਿੰਦੇ ਹੀਰਾ ਬੱਟ kabaddi ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ ਹੈ। ਮਿੱਠੂ ਹੋਰਾਂ ਦਾ ਚਹੇਤਾ, ਮਿੱਠੂ ਦਾ ਭਾਣਜਾ ਆਖੀਏ। ਲੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਪ੍ਰੋਫੈਸਰ ਸਾਹਿਬ ਕਹਿੰਦੇ ਨੇ ਵੀ kabaddi ਨਹੀਂ, ਇਹ ਕਬੱਡ ਹੈ। ਲੋ ਕਬੱਡ ਦੀ ਪਾਈ ਹੋਈ ਰੇਡ ਤੇ ਸਾਹਮਣੇ ਕਹਿੰਦੇ ਵੀ ਅਰਸ਼ ਨੂੰ ਵੱਧ ਕੇ ਟੱਚ ਮਾਰਿਆ ਤੇ ਮੁੰਡੇ ਨੇ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਦਿੱਤਾ। ਆ ਚਿੱਤਪਾਲ ਹੈ ਚਿੱਟੀ ਵਾਲਾ, ਲਾਂਬੜੇ ਦਾ ਏਰੀਆ, ਚਿੱਟੀ ਪਿੰਡ ਹੈ। ਲੋ ਚਿੱਤਪਾਲ ਦੀ ਪਾਈ ਹੋਈ kabaddi ਕਹਿੰਦੇ ਵੀ ਸਪੀਡੀ ਆ ਐਨ, ਕਹਿੰਦੇ ਵੀ ਜਦੋਂ ਟੱਚ ਮਾਰ ਕੇ ਭੱਜਦਾ ਫਿਰ ਕਹਿੰਦੇ ਵੀ ਸਿੱਧਵਾਂ ਦੇ ਐਨ ਜੱਸੇ ਵਰਗਾ ਲੱਗਦਾ। ਲੋ ਸਾਹਮਣੇ ਮੁੰਡੇ ਦੀ ਪਾਈ ਹੋਈ kabaddi ਤੇ ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਆਇਆ ਪਿੰਦੂ ਕਹਿੰਦੇ ਸੀਚੇ ਵਾਲੀਆ ਵਾਹਿਗੁਰੂ ਦਾ ਵੀਰ, ਪਰ ਇਸ ਵੇਲੇ ਵੇਖਦੇ ਵੀ ਵੈਲੀ ਆਖਦਾ ਆ ਨੰਬਰ ਚਿੱਤਪਾਲ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। Balraj Cheema Metro Punjabi Sports Club ਦਾ kabaddi ਦਾ ਵੱਡਾ ਪ੍ਰਮੋਟਰ ਵੀ ਪੁੱਜ ਗਿਆ, ਬਹੁਤ ਬਹੁਤ ਧੰਨਵਾਦ ਹੈ। ਲੋ ਇਧਰਲੇ ਪਾਸੇ ਪਾਈ ਹੋਈ kabaddi ਕਹਿੰਦੇ ਵੀ ਰਵੀ ਦਿਉਰੇ ਵਾਲਾ ਔਰ ਚਾਰ ਜਾਫੀਆਂ ਨੂੰ ਕਰੀ ਫਿਰਦਾ ਇਕੱਠਾ, ਤੇ ਪਰ ਇਧਰਲੇ ਪਾਸੇ ਵੇਖਦੇ ਵੀ ਟੈਕਨੀਕਲ ਪੁਆਇੰਟ ਜਿਹੜਾ ਉਹ OKC ਦੀ ਟੀਮ ਦੇ ਹਿੱਸੇ ਦੇ ਵਿੱਚ ਕਕਰਾਲੀ ਸਾਹਿਬ ਜੁੜਦਾ ਹੋਇਆ ਬਣੀ ਆ ਗਿਆ।
ਲਓ ਇੰਦਰਜੀਤ ਸਿੰਘ ਬੰਨੀ ਜ਼ਿਲ੍ਹੇ ਰੋਪੜ ਦਾ ਨੌਜਵਾਨ ਇਸ ਵੇਲੇ ਰੇਡ ਪਾਉਣ ਲਈ ਫੇਰ ਤਿਆਰ ਹੈ। ਸਮਾਣਾ ਖੁਰਦ ਪਿੰਡ ਹੈ ਔਰ ਦੂਜੇ ਪਾਸੇ ਮੱਲੀਆਂ ਪਿੰਡ ਦਾ ਮਨੀ ਰੋਕਣ ਦਾ ਯਤਨ ਕਰਦਾ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ ਤੇ ਭਾਂਬੜ ਮੱਚੇ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਪਿਆਰ ਦੇ ਨਾਲ ਮੇਰੀ ਬੇਨਤੀ ਹੈ, ਆਪਾਂ ਪਿਆਰ ਦੇ ਨਾਲ, ਬੰਨੀ ਵੀ ਬੜਾ ਬੜਾ ਜਿਵੇਂ ਕਹਿੰਦੇ ਸਾਊ ਜੇ ਸੁਭਾਅ ਦਾ ਹੈ, ਮਨੀ ਵੀ ਵਧੀਆ ਖਿਡਾਰੀ ਹੈ। ਆਪਾਂ ਬੇਨਤੀ ਕਰਾਂਗੇ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਉਹ ਪਿਆਰ ਦੇ ਨਾਲ ਖੇਡ ਭਾਵਨਾ ਨੂੰ ਬਣਾਈ ਰੱਖਣਗੇ। ਅਗਲੀ ਰੇਡ ਪਾਉਣ ਮਲਕ ਬਿਨੀਆਮੀਨ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਇਹ ਲਹਿੰਦੇ ਪੰਜਾਬ ਦਾ ਨੌਜਵਾਨ, ਇਹ ਨੌਜਵਾਨ ਨੇ ਵੀ ਦੁਨੀਆ ਦੇ ਵਿੱਚ ਧੁੰਮ ਪਾਈ ਹੋਈ ਹੈ। ਪੰਜਾਬ ਤੋਂ ਲੈ ਕੇ ਜਿਵੇਂ ਕਹਿੰਦੇ ਕੈਨੇਡਾ, ਅਮਰੀਕਾ, ਵੱਖੋ ਵੱਖਰੇ ਮੁਲਕਾਂ ਦੇ ਵਿੱਚ ਨਾਂ ਏ ਆਏ ਸਮਰਾਲੇ ਦੇ ਇਲਾਕੇ ਦੇ ਕਹਿੰਦੇ kabaddi ਕੋਚ ਦਰਸ਼ਨ ਸਿੰਘ ਮਾਨਕੀ ਦਾ ਚੰਡਿਆ ਹੈ ਗੋਪੀ ਮਾਨਕੀ। ਪਰ ਅਗਲੀ ਰੇਡ ਪਾਉਣ ਰਾਜੂ ਦਾ ਭੜੀ ਦਾ ਕੋਟਲਾ ਪਿੰਡ ਹੈ। ਇਹਦਾ ਮਾਮਾ ਕਹਿੰਦੇ ਬਿੱਲੂ ਬੈਨੀਪਾਲ ਵੀ ਆਪਣੇ ਸਮੇਂ 'ਚ ਤਕੜਾ ਖੇਡਿਆ ਹੈ। ਲੱਕੀ ਕੂਨਰ ਵੱਡੇ ਵੀਰ ਨੇ ਤਕੜੀ kabaddi ਖੇਡੀ ਹੈ ਤੇ ਬਾਪੂ ਕਹਿੰਦੇ ਜੀਵਨ ਗਿੱਲ ਹਾਕੀ ਦਾ ਚੋਟੀ ਦਾ ਮੱਲ ਰਿਹਾ। ਆਹ ਫੜਿਆ ਹੋਇਆ ਪੱਟ, ਵੱਜੀ ਹੋਈ ਕੈਂਚੀ। ਇਹ ਹੈ ਨੌਜਵਾਨ ਸੀਚੇਵਾਲ ਦੀ ਧਰਤੀ ਦਾ ਪਿੰਦੂ, ਫੜਿਆ ਹੋਇਆ ਪੱਟ, ਲੱਗਿਆ ਹੋਇਆ ਜ਼ੋਰ। ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ ਕਿ ਕਰਤਾ ਕਹਿਰ ਚੋਬਰਾਂ ਨੇ, ਜਿਉਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ। ਕਹਿੰਦੇ ਵੀ ਲਹਿੰਦੇ ਪੰਜਾਬ ਦੀ ਧਰਤੀ ਦਾ ਆ ਕਹਿੰਦੇ ਬਾਲੂ ਜੱਟ ਹੈ, ਉਹ ਵਸੀਮ ਦੀ ਪਈ ਹੋਈ kabaddi ਤੇ ਸਾਹਮਣੇ ਕਹਿੰਦੇ ਜਰਨੈਲ ਮੰਡ, ਕਰਨੈਲ ਮੰਡ, ਤਰਲੋਚਨ ਮੰਡ, ਬੂਟੇ ਚਾਲ ਹੋਰਾਂ ਦੇ ਕਹਿੰਦੇ ਹੈਰੀ ਵੰਡੇਰ, ਹਰਮਨ ਕਾਲਰਾ, ਸੁੱਖਾ ਰੰਧਾਵਾ, ਹੈਪੀ ਸੰਘਾ ਤੇ ਅਮਨ ਤੂਰ ਹੋਰਾਂ ਦੀ ਟੀਮ ਦੇ ਚਾਰ ਜਾਫੀਆਂ ਦੇ ਵਿੱਚੋਂ ਆਹ ਕਹਿੰਦੇ ਵੀ ਜੱਗਾ ਚਿੱਟੀ ਵਾਲਾ, ਦੋਵਾਂ ਦੇ ਇੱਕੋ ਜਿਹਾ ਸਰੀਰ ਹੈ। ਆਹ ਮੁੰਡਾ ਭੱਜਿਆ ਜਾਂਦਾ ਤੇ ਤਕੜੇ ਪੁਆਇੰਟ ਦਾ ਵਾਧਾ ਕਹਿੰਦੇ ਵੀ ਆਪਣੀ ਟੀਮ ਦੇ ਵਾਸਤੇ ਕਰ ਗਿਆ ਕਕਰਾਲੀ ਸਾਹਿਬ।
ਕਿਆ ਬਾਤ,
ਉਧਰ ਗੁਰਪ੍ਰੀਤ ਆ ਗਿਆ।
ਕਿਆ ਬਾਤ ਹੈ, ਮੁੰਡੇ ਨੇ ਕਹਿੰਦੇ ਮੇਲਾ ਨੱਚਣ ਲਾ ਦਿੱਤਾ। ਆਹ ਭਾਲੂ ਜੱਟ ਨੇ ਕਹਿੰਦੇ ਮੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ। ਆਹ ਗੁਰਪ੍ਰੀਤ ਬੁਰਜ ਹਰੀ ਸਿੰਘ ਵਾਲਾ ਫੇਰ ਮੈਦਾਨ ਦੇ ਵਿੱਚ ਪਾ ਕੇ ਰੇਡ।
ਇੱਕ ਹੋਰ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ। ਜਰਨੈਲ ਮੰਡ ਕਹਿੰਦਾ ਜਿੱਥੇ ਸੰਦੀਪ ਜਾਂਟੀ ਦਾ, ਲਾਕੀ ਲੱਕੀ ਸਪਰੇ ਦਾ, ਰਮਨ ਸੰਧੂ ਦਾ ਤੇ ਧੀਰੇ ਨਿੱਜਰ ਦਾ, ਮਨਜੀਤ ਢੀਂਡਸੇ ਦਾ, ਅਵਤਾਰ ਢੇਸੀ ਦਾ ਤੇ ਨਾਲ ਸਾਡੇ ਵੀਰ ਰਾਜੇ ਸੰਘੇ ਉਹਨਾਂ ਦਾ, ਭੋਲੇ ਸੰਧੂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਟੋਰਾਂਟੋ ਪੰਜਾਬੀ ਦੀ kabaddi ਕਲੱਬ ਲਈ। ਆਹ ਨੌਜਵਾਨ ਹੀਰਾ ਬੱਟ ਲਹਿੰਦੇ ਪੰਜਾਬ ਦਾ, ਗੁਲਾਮ ਅਵਾਸ ਬੱਟ ਦਾ ਭਾਣਜਾ ਮੈਦਾਨ ਦੇ ਵਿੱਚ kabaddi ਪਾ ਕੇ ਇਸ ਲਈ ਨੌਜਵਾਨ ਜੂਝ ਰਿਹਾ। ਹਾਕਾਰੀਆ ਜੱਗੂ ਆ ਮਾਨਸਾ ਦੇ ਇਲਾਕੇ ਦਾ ਨੌਜਵਾਨ ਇੱਕ ਜ਼ੋਰ ਦੇ ਨਾਲ ਆ kabaddi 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 kabaddi. ਤਾੜੀਆਂ ਫਿਰ ਤੋਂ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ ਚਿੱਤਪਾਲ ਦੀ।
ਉਹ ਲਓ ਸਾਹਮਣੇ ਫੇਰ ਆ ਗਿਆ ਕਕਰਾਲੀ ਸਾਹਿਬ। ਦੇਖੋ ਵੀ ਚਿੱਤਪਾਲ ਚਿੱਟੀ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ ਹੈ। ਜਸਵਿੰਦਰ ਸਿੰਘ ਢੀਂਡਸਾ ਹੋਰਾਂ ਦੀ ਟੀਮ ਦਾ, ਅਮਨ ਤੂਰ ਦੀ ਟੀਮ ਦਾ ਆਹ ਨੌਜਵਾਨ ਖਿਡਾਰੀ ਕਹਿੰਦੇ ਪਾਉਂਦਾ ਰੇਡ। ਇਹ ਬੜਾ ਸਪੀਡੀ ਹੈ ਤੇ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੇ ਗਿੱਠ ਗਿੱਠ ਬਹਿ ਗਈ ਧਰਤੀ, ਜਦੋਂ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਪੱਟਾਂ ਤੋਂ ਕੱਛੇ ਨੂੰ ਥੋੜਾ ਜਿਹਾ ਚੁੱਕ ਕੇ ਦਰਸ਼ਨ ਕਰਵਾਇਆ ਮੁੰਡੇ ਨੇ। ਲਓ ਸਾਹਮਣੇ ਚਾਰ ਜਾਫੀਆਂ ਨੂੰ ਕਰੀ ਫਿਰਦਾ ਇਕੱਠੇ। ਹੁਣ ਚੌਂ ਦੇ ਵਿੱਚੋਂ ਵੇਖਦੇ ਵੀ ਕਕਰਾਲੀ ਸਾਹਿਬ ਕੌਣ ਕਰਦਾ ਹੌਸਲਾ ਇਹਦੇ ਨਾਲ ਪੰਗਾ ਲੈਣ ਦਾ। ਪਰ ਆ ਕਹਿੰਦੇ ਹਰਿਆਣੇ ਵਾਲਾ, ਇਹ ਹੈ ਰਵੀ ਦਿਓਰੇ ਵਾਲਾ, ਕਹਿੰਦੇ ਸ਼ੇਰੇ ਮੰਡੇਰ ਹੋਣਾਂ ਦੀ ਟੀਮ ਦੇ ਲਈ, ਮਨਪ੍ਰੀਤ ਢੇਸੀ ਹੋਰਾਂ ਦੀ ਟੀਮ ਦੇ ਲਈ ਤਕੜੇ ਪੁਆਇੰਟ ਦਾ ਵਾਧਾ ਕਰ ਗਿਆ। ਬਣੀ ਆ ਗਿਆ ਕਕਰਾਲੀ ਸਾਹਿਬ।
ਇੰਦਰਜੀਤ ਬੰਨੀ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ। ਇਹ ਨੌਜਵਾਨ ਵੀ ਪਹਿਲੇ ਕਹਿੰਦੇ 5-4 ਸੈਕਿੰਡਾਂ ਦੇ ਵਿੱਚ ਜਾ ਕੇ ਟੱਚ ਕਰਦਾ ਹੈ। ਆਹ ਪਿੰਦੂ ਦੇ ਨਾਲ ਮੁਕਾਬਲਾ ਕਰਕੇ ਇੱਕ ਹੋਰ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਲਾਡੇ ਸੋਤੇ ਦਾ, ਗੁਰਦੇਵ ਥਿੰਦ ਦਾ, ਹੈਪੀ ਸੋਤੇ ਉਹਨਾਂ ਦਾ, ਗੁਰਪ੍ਰੀਤ ਢੇਸੀ, ਮਨਪ੍ਰੀਤ ਢੇਸੀ, ਵੱਡਾ ਯੋਗਦਾਨ ਹੈ ਸ਼ੇਰੇ ਮੰਡੇਰ, ਸੁਖੇ ਮੰਡੇਰ ਉਹਨਾਂ ਦਾ। ਆਹ ਰੇਡ ਪਾਉਣ ਲਈ ਨੌਜਵਾਨ ਮਲਕ ਬਿੜੀਆਂ ਮੀਨ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਲਹਿੰਦੇ ਪੰਜਾਬ ਦਾ ਗੁਰਾ ਨਿਸ਼ੋਰ ਰੰਗ ਹੈ, ਠੰਮੇ ਜਿਹੇ ਨਾਲ ਪਈ ਹੋਈ kabaddi ਹੈ, ਪਰ ਚਾਰ ਦੁਨੀਆ ਦੇ ਟੌਪਰ ਜਾਫੀ ਹੈ। ਮਾਨਕੀ ਦਾ ਗੋਪੀ ਹੈ, ਨਾਲ ਜੱਗੂ ਹੈ, ਆਹ ਕਾਲੇ ਸੰਘਿਆਂ ਦਾ ਨੌਜਵਾਨ ਸ਼ਨੀ ਹੈ, ਫੜਿਆ ਹੋਇਆ ਗਿੱਟਾ ਹੈ, ਕਾਦੀ ਬਹੁਤ ਲੰਬਾ ਹੈ ਮੁੰਡੇ ਦਾ, ਕਹਿੰਦੇ ਕਾਦੀ ਬਹੁਤ ਲੰਬਾ ਹੈ, ਬਲ ਬਲੇਵੇਂ ਜੇ ਬਹੁਤ ਪਾ ਲੈਂਦਾ ਹੈ, ਆਹ ਬਲ ਬਲੇਵੇਂ ਜੇ ਬਹੁਤ ਪਾ ਲੈਂਦਾ ਹੈ ਸ਼ਨੀ ਕਾਲੇ ਸੰਘਿਆਂ ਵਾਲਾ। ਤਾੜੀਆਂ ਮਾਰਦੇ ਇਸ ਨੌਜਵਾਨ ਦੇ ਲਈ ਵੀ, ਬਹੁਤ ਤਕੜਾ ਜੱਫਾ ਲਾ ਕੇ ਫਿਰ ਤੋਂ ਬੱਲੇ ਬੱਲੇ ਕਰਵਾ ਗਿਆ ਹੈ। ਇਹ ਹੈ ਸ਼ਨੀ ਕਾਲੇ ਸੰਘਿਆਂ ਵਾਲਾ। ਬੂਟੇ ਚਾਲ ਉਹਨਾਂ ਦਾ, ਤਲੋਚਨ ਮੰਡ ਦਾ, ਕਰਨੈਲ ਮੰਡ ਦਾ, ਐਨ ਕਹਿੰਦੇ ਵੱਡਾ ਯੋਗਦਾਨ ਹੈ। ਆ ਚਿੱਤਪਾਲ ਚਿੱਟੀ ਵਾਲਾ, ਗੱਲ ਕੀਤੀ ਸਾਰੇ ਬੁਲਾਰਿਆਂ ਨੇ, 2 ਸਾਲਾਂ ਦੇ ਵਿੱਚ ਇਸ ਨੌਜਵਾਨ ਨੇ ਧੁੰਮ ਪਾਈ ਹੋਈ ਹੈ। ਕਦੀ ਪੰਜਾਬ ਦੇ ਵਿੱਚ ਜਾ ਕੇ ਬੱਲੇ ਬੱਲੇ ਕਰਵਾਉਂਦਾ ਹੈ, ਕਦੀ BC 'ਚ ਬੱਲੇ ਬੱਲੇ ਕਰਾਉਂਦਾ ਹੈ, ਕਦੀ ਕੈਨੇਡਾ ਦੇ, ਕਦੇ ਕਹਿੰਦੇ ਅਮਰੀਕਾ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ, ਪਰ ਨੌਜਵਾਨ ਵਿੱਕੀ ਹਰੀਕੇ ਵਾਲਾ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਆਹ ਚਿੱਤਪਾਲ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਆਹ ਮੰਨੇ ਸੰਧੂ ਦਾ ਚੇਤਾ, ਹਰਪ੍ਰੀਤ ਸਿਵੀਏ ਦਾ ਚੇਤਾ, ਆਹ ਇਹ ਨੌਜਵਾਨ ਭਾਲੂ ਜੱਟ ਲਹਿੰਦੇ ਪੰਜਾਬ ਦਾ ਜਦੋਂ ਰੇਡ ਪਾਉਂਦਾ ਹੈ, ਐਦਾਂ ਲੱਗਦਾ ਹੈ ਜਿਵੇਂ ਨੌਜਵਾਨ ਤੈਰਾਕੀ ਕਰਦਾ ਹੋਵੇ, ਜਿਵੇਂ ਹਵਾ ਦੇ ਵਿੱਚ ਉੱਡਦਾ ਹੋਵੇ, ਜਿਵੇਂ ਹਵਾ ਨਾਲ ਗੱਲਾਂ ਕਰਦਾ ਹੋਵੇ। ਆਹ ਭਾਲੂ ਜੱਟ ਸ਼ਿੰਦਰਪਾਲ ਕਰਦੇ ਸਿਫਤ ਮੁੰਡੇ ਦੀ।
ਲਓ ਇਧਰਲੇ ਪਾਸੇ ਗੁਰਪ੍ਰੀਤ ਆ ਗਿਆ kabaddi ਪਾਉਣ ਦੇ ਲਈ ਕਿ 6-6 ਫੁੱਟ ਉੱਚੇ ਸੋਹਣੇ ਕੱਦ ਜਵਾਨਾਂ ਦੇ ਆ, ਪਹਿਲਾਂ ਪਾਉਂਦੇ ਫਿਰਦੇ ਗੱਭਰੂ ਵਿੱਚ ਮੈਦਾਨਾਂ ਦੇ, ਠਾ ਠਾ ਵੱਜਦੀਆਂ ਧੌਲਾਂ ਟੱਕਰੇ ਹਾਣ kabaddi ਦੇ, ਲੱਖੇ ਸਿੱਧਵਾਂ ਭਿੜਦੀ ਵੇਖ ਜਵਾਨੀ ਵਿੱਚ ਮੈਦਾਨ kabaddi ਦੇ। ਮਨੀ ਆ ਕਹਿੰਦੇ ਸਿੱਧਵਾਂ ਅੰਗ ਮਨੀ ਕਹਿੰਦੇ ਮੱਲੀਆਂ ਵਾਲਾ ਇਧਰਲੇ ਪਾਸੇ ਕਰਦਾ ਟਰਾਈ, ਪਰ ਉਹ ਭੱਜਿਆ ਜਾਂਦਾ ਗੁਰਪ੍ਰੀਤ, ਕਹਿੰਦੇ ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਤੇ ਤਕੜੇ ਪੁਆਇੰਟ ਦਾ ਵਾਧਾ। ਮੈਟਰੋ ਤੇ ਯੂਨਾਈਟਿਡ ਦੀਆਂ ਦੋਵੇਂ ਟੀਮਾਂ ਅਗਲੇ ਸੈਮੀਫਾਈਨਲ ਦੇ ਲਈ ਖੇਡ ਮੈਦਾਨ ਦੇ ਵਿੱਚ ਪੁੱਜਣਗੀਆਂ। ਇਧਰਲੇ ਪਾਸੇ kabaddi ਦਾ ਡਾਇਮੰਡ ਕਹਿੰਦੇ ਬਈ ਹਾਊਸ ਆਫ ਟਾਇਰ ਦੇ ਮਿੱਠੂ ਦਾ ਐਨ ਚਹੇਤਾ, ਉਹਦਾ ਭਾਣਜਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ। ਪ੍ਰੋਫੈਸਰ ਸਾਹਿਬ, kabaddi ਨਹੀਂ ਜਿਹਨੂੰ ਕਬੱਡ ਆਖਦੇ ਹੁੰਦੇ ਆ ਲੋਕ, ਕਬੱਡ ਦੀ ਪਾਈ ਹੋਈ kabaddi ਤੇ ਚਾਰ ਜਾਫੀ ਕਹਿੰਦੇ ਜਸਵੀਰ ਕੁਲਾਰ ਹੋਣਾਂ ਦੇ, ਅਮਨ ਤੂਰ ਹੋਣਾਂ ਦੇ ਖੇਡ ਮੈਦਾਨ ਦੇ ਵਿੱਚ ਹੈ। ਪਰ ਇਧਰਲੇ ਪਾਸੇ ਵੇਖਦੇ ਆ ਬਈ ਦੇਖ ਕਕਰਾਲੀ ਸਾਹਿਬ ਇਕੱਠੇ ਕਰੀ ਫਿਰਦਾ, ਸਾਰਿਆਂ ਨੂੰ ਧੱਕ ਕੇ ਖੂੰਜੇ ਦੇ ਵਿੱਚ ਲੈ ਗਿਆ। ਪਰ ਆਇਆ ਕਹਿੰਦੇ ਵੀ ਅਰਸ਼ ਚੋਲੇ ਵਾਲਾ। ਹੁਣ ਗੱਲ ਕੀ ਬਣਦੀ ਹੈ, ਬਣਨੀ ਕੀ ਸੀ ਉਹੀ, ਪਰ ਜਿਹੜੀ ਪੱਪੂ ਕਹਿੰਦਾ ਹੈ, ਜਿਹੜੀ ਪੱਪੂ ਕਹਿੰਦਾ ਹੈ। ਅਗਲੀ kabaddi ਦੇ ਉੱਪਰ ਕਹਿੰਦੇ ਵੀ ਚਿੱਤਪਾਲ ਚਿੱਟੀ ਵਾਲਾ ਆ ਗਿਆ ਕਕਰਾਲੀ ਸਾਹਿਬ।
ਲਓ ਚਿੱਤਪਾਲ ਚਿੱਟੀ ਵਾਲਾ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਪਹਿਲਾ ਪੁਆਇੰਟ ਜਿਹੜਾ ਕਾਮਨ ਹੋ ਚੁੱਕਾ ਹੈ, ਪਰ ਚਿੱਤਪਾਲ ਚਿੱਟੀ ਵਾਲਾ ਦਿਉਰੇ ਵਾਲਾ ਆਮਨਾ ਹੈ, ਨਾਲ ਪਿੰਦੂ ਹੈ ਤੇ ਨਾਲ ਵਿੱਕੀ ਹੈ ਤੇ ਮੱਲੀਆਂ ਪਿੰਡ ਦਾ ਮੰਨੀਆਂ ਜਾਫੀ 4, ਇਹ ਜਾਫੀ 4 ਤੇ ਰੇਡਰ 1, ਕਿਹੜਾ ਜਾਂਦਾ ਬਾਜੀ ਜਿੱਤ ਔਰ ਰਾਜੇ ਖੇਲੇ ਕਰਦੀ ਫਿੱਟ। ਤੂੰ ਲਿਖ ਕੇ ਨਾਮ ਖਿਡਾਰੀ ਦਾ ਕਿ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ, ਕਿ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਆਹ ਦਿਉਰੇ ਵਾਲਾ ਅਮਨਾ ਵੀ ਲੰਬੇ ਸਮੇਂ ਤੋਂ ਇਹਨਾਂ ਮੈਦਾਨਾਂ 'ਚ ਧੰਮਾ ਪਾਉਂਦਾ ਹੁੰਦਾ ਹੈ, ਬੜਾ ਟੈਕਨੀਕਲ ਜਾਫੀ ਹੈ ਤੇ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ ਵੀ। ਐਨ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਉਧਰ ਮੰਗ ਹੋਣਾ ਦਾ, ਸੁਖ ਬਰਾੜ ਹੋਣਾ ਦਾ ਦਿਲੋਂ ਧੰਨਵਾਦ ਹੈ। ਸਰਦਾਰ ਜਸਪਾਲ ਸਿੰਘ ਜੀ ਗੋਹਣੀਆਂ, ਰੈਕਸਡੇਲ ਫਾਈਨਾਂਸ, ਸਾਡੀ ਮੈਟਰੋ ਦੇ ਬੜੇ ਲੰਮੇ ਸਮੇਂ ਤੋਂ ਬੜੇ ਪੁਰਾਣੇ ਜਿਹੜੇ ਵੱਡੇ ਪ੍ਰਮੋਟਰਾਂ ਦੇ ਤੌਰ ਤੇ ਨਾਮ ਹੈ। ਪਰ ਦਿਉਰੇ ਵਾਲਾ ਰਵੀ ਆਹ ਜੱਗੂ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ। ਇੱਕ ਹੋਰ ਪੁਆਇੰਟ ਜੁੜ ਗਿਆ ਕਿ ਸੌਖੀ ਨਹੀਂ ਇੱਥੇ ਬੱਲੇ ਬੱਲੇ ਖੱਟਣੀ, ਸੱਪਾਂ ਦੀ ਸਿਰੀ ਤੋਂ ਪੈਂਦੀ ਮਣੀ ਚੁੱਕਣੀ, ਟੀਸੀ ਵਾਲਾ ਬੇਰ ਇੱਥੇ ਪੈਂਦਾ ਤੋੜਨਾ, ਇੱਕੀਆਂ ਨੂੰ ਕੱਤੀ ਨਾਲ ਪੈਂਦਾ ਮੋੜਨਾ, ਇਹ ਖੋਹਣਾ ਪੈਂਦਾ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਬਿਨਗ ਤਾਂ ਜਾ ਕੇ ਮਿਲੇ ਸ਼ਾਬਾਸ਼ੇ ਅਖਾੜੇ ਚੋਂ।
ਤਾਂ ਜਾ ਕੇ ਮਿਲੇ ਸ਼ਾਵਾ ਛੇ ਅਖਾੜੇ ਚੋਂ। ਕਹਿੰਦੇ ਬਨੀ ਵਾਪਸ ਆ ਗਿਆ ਤੇ ਤਕੜੇ ਪੈਣ ਦਾ ਵਾਧਾ ਹੈਪੀ ਸੰਘੇ ਹੋਰਾਂ ਦੀ ਟੀਮ ਦੇ ਲਈ, ਅਮਨ ਤੂਰ ਹੋਰਾਂ ਦੀ ਟੀਮ ਦੇ ਲਈ, ਜਸਵੀਰ ਕੁਲਾਰ ਹੋਰਾਂ ਦੀ ਟੀਮ ਦੇ ਲਈ ਕਰ ਗਿਆ। ਲੋ ਸ਼ੇਰੇ ਮੰਡੇਰ ਹੋਰਾਂ ਦੀ ਟੀਮ ਦਾ, ਕਹਿੰਦੇ ਮਨਪ੍ਰੀਤ ਢੇਸੀ ਹੋਰਾਂ ਦੀ ਟੀਮ ਦਾ, ਲਾਡਾ ਸਹੋਤਾ ਹੈਪੀ ਸਹੋਤੇ ਹੋਰਾਂ ਦੀ ਟੀਮ ਦਾ ਆਇਆ ਕਹਿੰਦੇ ਮਾਲਕ ਬੇਨੀਆਮੀਨ, ਜਿਹਨੇ ਹੁਣ ਤਕੜਾ ਪੁਆਇੰਟ ਕਹਿੰਦੇ ਵੀ ਓਕੇ ਸੀ ਦੇ ਲਈ ਜੋੜ ਦਿੱਤਾ। ਲੋ ਰਾਜੂ ਆ ਗਿਆ ਸਾਹਮਣੇ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਸੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਕਹਿੰਦੇ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾ ਦੇ ਆ ਖੇਡਣ ਜੋਰਾਂ ਨਾਲ।
ਖੇਡਣ ਜੋਰਾਂ ਨਾਲ kabaddi ਪੁੱਤ ਸਰਦਾਰਾਂ ਦੇ।
ਕਿ ਖੇਡਣ ਜੋਰਾਂ ਨਾਲ kabaddi. ਆਹ ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਆਹ ਜੋਰਾਂ ਨਾਲ, ਜੋਰਾਂ ਨਾਲ, ਆਹ kabaddi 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 kabaddi, ਸਿਰਾ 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 ਸਿਰਾ। ਜ਼ੋਰਦਾਰ ਤਾੜੀਆਂ ਫਿਰ ਤੋਂ ਵੱਜਣਗੀਆਂ
ਆ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਕਹਿੰਦੇ ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ, ਐਨ ਹੰਦਿਆਂ ਦੇ ਲਾਗੇ ਆ ਕੇ
ਕਿ ਸਾਡੀ ਡਿੱਟੋ ਕਾਪੀ ਕਹਿੰਦੇ ਕਿੱਥੋਂ ਲੱਭਣੀ, ਪੈਦਾ ਅਸੀਂ ਨਵਾਂ ਕੋਈ ਟ੍ਰੈਂਡ ਕਰਾਂਗੇ। ਇਹ ਬੰਬ ਕੇ ਲਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ। ਐਨ ਕਹਿੰਦੇ ਅੱਤ ਦਾ ਸਿਰਾ ਹੋਇਆ ਪਿਆ ਅੱਜ ਟੋਰਾਂਟੋ ਦੇ ਵਿੱਚ ਪਹਿਲੇ ਕੱਪ ਤੇ ਅੱਤ ਦਾ ਸਿਰਾ ਹੋਇਆ ਪਿਆ। ਆਓ ਜੱਗਾ ਤੇ ਭਾਲੂ, ਜੱਗਾ ਤੇ ਭਾਲੂ, ਜੱਗਾ ਤੇ ਭਾਲੂ, ਆਏ ਜੱਗਾ ਗੋਲਡਨ ਬॉय। ਤਾੜੀਆਂ ਜ਼ੋਰਦਾਰ, ਜੱਗੇ ਲਈ ਵੀ ਤਾੜੀਆਂ ਮਾਰਦੇ ਕਰਿਓ।
ਤਾੜੀਆਂ ਮਾਰ ਦਿਓ ਬਈ। ਜੱਗੇ ਦਾ ਸਟਾਈਲ ਹੈ ਇਹ, ਜਦੋਂ ਜੱਫਾ ਲਾਉਂਦਾ ਤੇ ਬੜਾ ਐਨ ਕਹਿੰਦੇ ਵੀ ਦੋਵੇਂ ਹੱਥ ਤਾਹਾਂ ਨੂੰ ਕਰਕੇ ਕਹਿੰਦਾ ਵੀ ਹੁਣ ਜਰਾ ਖਿੱਚ ਕੇ ਤਾੜੀਆਂ ਮਾਰ ਦਿਓ। ਲੋ ਸਾਹਮਣੇ ਗੁਰਪ੍ਰੀਤ ਦੀ ਪਾਈ ਹੋਈ kabaddi, ਚਾਰ ਜਾਫੀ ਆ ਕਹਿੰਦੇ ਮੱਲੀਆਂ ਵਾਲਾ ਮਣੀ ਘਰ ਦਾ ਟਰਾਈ, ਪਰ ਇਧਰਲੇ ਪਾਸੇ ਵੇਖਦੇ ਵੀ ਕਕਰਾਲੀ ਸਾਹਿਬ ਨੰਬਰ ਕਹਿੰਦੇ ਵੀ ਮਾਲਵਾ ਐਕਸਪ੍ਰੈਸ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਸ਼ੇਰੇ ਮੰਡੇਰ ਹੋਣਾ ਦੀ ਟੀਮ ਦਾ, ਲਾਡੇ ਸੋਹਤੇ ਹੋਰਾਂ ਦੀ ਟੀਮ ਦਾ, ਮਨਪ੍ਰੀਤ ਢੇਸੀ ਹੋਰਾਂ ਦੀ ਟੀਮ ਦਾ, ਤੀਰਥ ਦਿਓਲ ਹੋਰਾਂ ਦੀ ਟੀਮ ਦਾ ਖਿਡਾਰੀ ਕਹਿੰਦੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਕਹਿੰਦੇ ਗੋਪੀ ਮਾਨਕੀ ਵਰਗੇ, ਕਹਿੰਦੇ ਉਧਰਲੇ ਪਾਸੇ ਹਾਕਮਵਾਲ ਦੇ ਜੱਗੂ ਵਰਗੇ ਤੇ ਨਾਲ ਸਨੀ ਕਾਲੇ ਸੰਘਿਆਂ ਦਾ, ਪਰ ਕਹਿੰਦੇ ਵੀ ਆਹ ਅਰਸ਼ਿਆ ਚੋਲਾ ਸਾਹਿਬ ਦਾ, ਜਿਹਦੇ ਨਾਲ ਹੁਣ ਮੁਕਾਬਲਾ ਕਰਕੇ ਰਵੀ ਨੇ ਤਕੜੇ ਪੈਰ ਦਾ ਵਾਧਾ ਕਰਤਾ। ਕਕਰਾਲੀ ਸਾਹਿਬ ਹੁਣ kabaddi ਪਾਉਣ ਦੇ ਲਈ ਦੇਵੇਂ।
ਮੁੰਡਾ ਕਹਿੰਦੇ ਗੁੱਜਰਾਂ ਦਾ ਵਾਕਈ ਸਿਰਾ ਲਾਉਂਦਾ, ਮੁੰਡਾ ਗੁੱਜਰਾਂ ਦਾ ਵਾਕਈ ਸਿਰਾ ਲਾਉਂਦਾ। ਇੰਦਰਜੀਤ ਬੰਨੀ ਜੀ ਦਾ ਮਾਮਾ ਸਰਬਾ ਧਨੌਰੀ ਵਾਲਾ ਵੀ ਆਪਣੇ ਸਮੇਂ ਦਾ ਬੜਾ ਚੋਟੀ ਦਾ ਧਾਵੀ ਰਿਹਾ, ਬੜਾ ਚੋਟੀ ਦਾ ਰੇਡਰ ਰਿਹਾ, ਪਰ ਬੰਨੀ ਨੇ ਵੀ ਦੁਨੀਆ ਦੇ ਵਿੱਚ ਧੁੰਮ ਪਾਈ ਹੋਈ ਹੈ। ਆਹ ਬੰਨੀ ਵੀ ਅੱਜ ਕੱਲ੍ਹ ਐਨ ਚੋਟੀ ਦੇ ਮੱਲਾਂ ਦੇ ਵਿੱਚ ਨਾਮ ਹੈ, ਚੋਟੀ ਦੇ ਖਿਡਾਰੀਆਂ ਦੇ ਵਿੱਚ ਨਾਮ ਹੈ।